ਦਫਾ ਦੀ ਗੱਲ ਹੈ ਕਿ ਰਾਜਾ ਕੱਲਾ ਹੀ ਘੋੜੇ ਨੂੰ ਲੈ ਕੇ ਜੰਗਲ 'ਚ ਸ਼ਿਕਾਰ ਖੇਲਣ ਵਗ ਗਿਆ।
ਅੱਛਾ ਜੀ।
ਗਿਆ ਉਹ, ਸਾਰਾ ਦਿਨ ਫਿਰਦਾ ਰਿਹਾ, ਫਿਰਦਾ ਰਿਹਾ। ਜੇਠ ਹਾੜ ਦਾ ਮਹੀਨਾ ਸੀ ਭਾਈ, ਉਹਨੂੰ ਕੋਈ ਸ਼ਿਕਾਰ ਨਾ ਮਿਲਿਆ।
ਅੱਛਾ।
ਥੱਕ ਟੁੱਟ ਕੇ ਉਹ ਵਾਪਸ ਆਉਣ ਲੱਗਿਆ। ਪਿਆਸ ਲੱਗੀ ਉਹਨੂੰ। ਰਾਹ 'ਚ ਇੱਕ ਜ਼ਿਮੀਂਦਾਰ ਖੂਹ ਤੇ ਬੈਠਾ ਸੀ, ਰਾਖੀ ਆਪਦੀ ਜਿਣਸ ਦੀ। ਉੱਥੇ ਆ ਗਿਆ। ਜ਼ਿਮੀਂਦਾਰ ਨੇ ਸਤਿ ਸ੍ਰੀ ਅਕਾਲ ਬੁਲਾਈ, ਬੈਠੇ ਬੈਠੇ ਹਾਲ ਚਾਲ ਪੁੱਛਿਆ, ਉਹਦਾ ਘੋੜਾ ਬੰਨ੍ਹਿਆ ਤੇ ਪਾਣੀ ਧਾਣੀ ਉੱਥੇ ਪਿਆਇਆ, ਉਹਨੂੰ ਬਿਠਾਇਆ। ਜਦੋਂ ਉਹਨੂੰ ਸੁਰਤ ਆਈ ਵੀ ਹੁਣ ਆਪਾਂ ਚੱਲੀਏ, ਚਲੋ ਆਪਣੇ ਸ਼ਹਿਰ ਨੂੰ। ਜਦੋਂ ਉਹ ਤੁਰਨ ਲੱਗਿਆ, ਜ਼ਿਮੀਂਦਾਰ ਨੂੰ ਬੁਲਾ ਕੇ ਕਹਿੰਦਾ, "ਲੈ ਬਈ ਮਿੱਤਰਾ, ਤੂੰ ਮੇਰੀ ਇੰਨੀ ਸੇਵਾ, ਇੰਨੀ ਉਹ ਕੀਤੀ ਹੈ, ਜਦੋਂ ਤੈਨੂੰ ਕੋਈ ਕੰਮ ਹੋਵੇ, ਮੈਂ ਫਲਾਣੇ ਸ਼ਹਿਰ ਦਾ ਰਾਜਾ, ਮੇਰੇ ਕੋਲ ਆ ਜੀਂ।" ਉਦੋਂ ਮੁਗਲਾਂ ਦਾ ਰਾਜ ਹੁੰਦਾ ਸੀ। ਚਲੋ, ਉਹ ਕਹਿੰਦਾ, "ਮਹਾਰਾਜ, ਸਾਨੂੰ ਕਾਹਦੀ ਲੋੜ, ਜੇਕੋ ਅਸੀਂ ਆਹ ਉਦੋਂ ਹੁੰਦੇ ਤੇ ਆਹ ਮਾਮਲੇ, ਵੀ ਅਸੀਂ ਮਾਮਲੇ ਦੇ ਰਹੇ ਹਾਂ, ਹੋਰ ਸਾਨੂੰ ਕਾਹਦਾ ਤੁਹਾਡੇ ਨਾਲ।" ਅੱਛਾ, ਚਲੋ ਆ ਗਿਆ, ਚੁੱਪ ਕਰਕੇ ਜੋ ਆ ਗਿਆ। ਜਦੋਂ ਆ ਗਿਆ, ਆ ਕੇ ਸ਼ਹਿਰ 'ਚ ਰਹਿਣ ਲੱਗਿਆ, ਬੈਠੇ ਗਏ। ਕੁਝ ਸਮੇਂ ਬਾਅਦ ਉਹਨੂੰ ਜੱਟ ਨੂੰ ਕੋਈ ਉਹ ਆਈ, ਕੰਮ ਪੈ ਗਿਆ ਵੀ ਚਲੋ ਫਲਾਣਾ ਰਾਜਾ ਆਪਾਂ ਨੂੰ ਆਹ ਕਹਿ ਕੇ ਗਿਆ ਸੀ, ਚਲੋ ਚੱਲੀਏ। ਜਿਵੇਂ ਸੁਦਾਮਾ ਵਗ ਗਿਆ ਸੀ ਕ੍ਰਿਸ਼ਨ ਕੋਲੇ। ਗਿਆ ਉਹ, ਜਾ ਕੇ ਉਹਨੂੰ ਕਿਹਾ, ਉਹਨਾਂ ਦੇ ਉਸ ਨੂੰ ਚੌਂਕੀਦਾਰ ਨੂੰ, ਹੋਰ ਨੂੰ ਜਿਨ੍ਹਾਂ ਦਾ ਪਹਿਰਾ ਹੁੰਦਾ, ਕਹਿੰਦਾ, "ਜੀ, ਮੈਂ ਫਲਾਣੇ ਰਾਜੇ ਨੂੰ ਮਿਲਣਾ ਹੈ।" ਉਹਨੂੰ ਬਹਾ ਲਿਆ, ਉਰੇ ਬਹਿ ਜਾਓ। ਕਹਿੰਦਾ, "ਉਹ ਅਜੇ ਨਮਾਜ਼ ਪੜ੍ਹਦੇ ਨੇ ਮਸੀਤ 'ਚ, ਜਦੋਂ ਨਮਾਜ਼ ਪੜ੍ਹ ਲਈ ਉਹਨਾਂ ਨੇ, ਫੇਰ ਮੈਂ ਤੁਹਾਨੂੰ ਮਿਲਾ ਦੂੰ।" ਅੱਛਾ, ਜਦੋਂ ਉਹਨੇ ਨਮਾਜ਼ ਪੜ੍ਹ ਪੁੜ੍ਹ ਲਈ, ਵਿਹਲਾ ਹੋ ਗਿਆ, ਉਹਨੂੰ ਕਿਹਾ ਵੀ ਆ ਜਾ ਬਈ, ਮਿਲ ਲੈ। ਉਹ ਗਿਆ ਉੱਥੇ, ਰਾਜੇ ਨੂੰ ਮਿਲਿਆ, ਰਾਮ ਰਮਈਆ ਕੀਤਾ ਤੇ ਜਾ ਕੇ ਕੀਤਾ। ਕਹਿੰਦੇ, "ਮਹਾਰਾਜ, ਮੈਂ ਪਹਿਲਾਂ ਸੁਨੇਹਾ ਦਿੱਤਾ ਸੀ, ਤੁਸੀਂ ਮੈਨੂੰ ਭੇਜਿਆ ਵੀ ਉਹ ਅਰਦਾਸ ਕਰ ਰਹੇ ਨੇ, ਫੇਰ ਦੇਊਂ।" ਜਦੋਂ ਉਹ ਵਗ ਗਿਆ, ਮੇਲਾ ਗਿਆ, ਕਹਿੰਦੇ, "ਮਹਾਰਾਜ, ਉਹ ਕੀ ਕੀ ਮੰਗ ਰਹੇ ਤੇ ਤੁਸੀਂ ਹੱਥ ਜੋੜ ਕੇ ਤੇ ਇੱਕ?" ਉਹ ਕਹਿੰਦਾ, "ਭਾਈ, ਮੈਂ ਅੱਲਾ ਰਹੀਮ ਮੂਹਰੇ ਉਹ ਬੇਨਤੀ ਕਰ ਰਿਹਾ ਸੀ, ਅਰਦਾਸ ਕਰ ਰਿਹਾ ਸੀ, ਹੇ ਮਹਾਰਾਜ, ਕਿ ਮੇਰੀ ਪਰਜਾ ਸੁਖੀ ਵਸੇ, ਤੰਦਰੁਸਤੀ ਦੇ, ਫਲਾਣਾ ਤੇ ਕੰਮ ਕਹੇ।" ਉਹ ਵਾਹ ਮਹਾਰਾਜ, ਕਹਿੰਦੇ, "ਤੁਸੀਂ ਤਾਂ ਆਪ ਹੀ ਮੰਗਤੋ, ਮੈਨੂੰ ਕੀ ਦਿਓਗੇ ਤੁਸੀਂ?" ਚਲੋ, ਕਹਿੰਦਾ, ਮਨਾ, ਆਪਾਂ ਉਸੇ ਤੇ ਨਾ ਮੰਗੀਏ ਜਿਹਤੋਂ ਇਹ ਮੰਗਦਾ ਹੈ।
ਉਹ ਤਾਂ ਮੁੜ ਕੇ ਘਰ ਨੂੰ ਆ ਗਿਆ, ਦੇਖ ਲੈ। ਕਹਿੰਦਾ, ਜਿਹਤੋਂ ਤੁਸੀਂ ਮੰਗ ਰਹੇ ਹੋ, ਮੈਂ ਉਸੇ ਤੋਂ ਨਾ ਮੰਗਾਂ? ਤੈਥੋਂ ਮੰਗਤੇ ਤੋਂ ਮੈਂ ਕੀ ਮੰਗਾਂ? ਕੀ ਮੈਨੂੰ ਦੇਵੇਂਗਾ ਤੂੰ? ਤੂੰ ਤਾਂ ਮੰਗਦਾ ਹੋ ਰਿਹਾ। ਉਸ ਗੱਲ ਵਾਂਗੂ ਭਗਵੰਤ ਮਾਨ ਦਾ ਅਜੇ ਮੰਗਤਾ ਹੋ ਰਿਹਾ। ਉਹ ਕੀ ਕਿਸੇ ਨੂੰ ਮੁਲਾਜ਼ਮ ਜਾਂ ਕੀ ਕਿਸੇ ਨੂੰ ਦਊ।